ਚਾਚੀ ਜੀ,
ਹਾਂ ਸੀਮਾ।
ਹੋ ਗਈ ਗੱਲ ਰਿੰਕੂ ਭਾਜੀ ਨਾਲ?
ਆਹ ਹੋ ਗਈ ਗੱਲ।
ਕੀ ਕਹਿੰਦੇ ਆ?
ਮੈਂ ਉਹਨੂੰ ਕਿਹਾ ਸੀ ਫੋਨ ਕਰ ਤੇ ਉਹਨੇ ਦੱਸਿਆ ਮੈਨੂੰ, ਕਹਿੰਦਾ ਅੱਜ ਮੁੰਡਾ ਘਰੇ ਹੀ ਹੈਗਾ ਵਾ।
ਅੱਛਾ।
ਤੇ ਜਾਓ ਫਿਰ, ਤੇ ਨਾਲੇ ਕਹਿੰਦਾ ਉਹ ਮੁੰਡੇ ਦੀ ਭੈਣ ਵੀ ਆਈ ਹੋਈ ਆ।
ਅੱਛਾ, ਉਹ ਵੀ ਆਈ ਹੋਈ ਆ?
ਉਹ ਵੀ ਆਈ ਆ ਤੇ ਫਿਰ ਕਹਿੰਦਾ ਵੇਖ ਆਓ ਜਾ ਕੇ, ਲੱਗਦੇ ਹੱਥ ਜਿਹੜਾ ਕੰਮ ਕਰਨਾ ਕਰ ਲਓ, ਸਗੋਂ ਚੰਗਾ ਉਹਦੀ ਭੈਣ ਵੀ ਆਈ ਆ।
ਆਹੋ, ਤੇ ਚਲੋ ਵੇਖ ਆਓ ਸਗੋਂ, ਕਹਿੰਦੇ ਘਰੇ ਹੀ ਆ ਮੁੰਡਾ, ਤੇ ਤੁਸੀਂ ਕਹਿ ਦੇਣਾ ਘੰਟੇ ਤੱਕ ਆਪਾਂ ਆਉਣਾ ਵਾ।
ਕਿਹਾ ਹੈ ਨਾ ਉਹਨੂੰ ਮੈਂ, ਤਾਂ ਹੀ ਉਹਨੇ ਮੇਰੇ ਨਾਲ ਸਾਰੀ ਗੱਲ ਕੀਤੀ।
ਹੂੰ।
ਕਹਿੰਦਾ ਮੰਮੀ ਵੇਖ ਆਓ, ਮੁੰਡਾ ਵੀ ਘਰੇ ਹੀ ਹੈਗਾ।
ਆਹੋ ਚੱਲ ਫਿਰ ਠੀਕ ਹੈ, ਚੱਲਦੇ ਆ ਫਿਰ।
ਆਹੋ।
ਤੇ ਉਹ ਚਾਚੀ ਜੀ, ਅੰਜੂ ਨਹੀਂ ਆਈ ਥੱਲੇ? ਮੈਂ ਕਿਹਾ ਆਂਦੀ ਕੋਈ ਰਸੋਈ ਦਾ ਕੰਮ ਕੁਮ ਵੀ ਕਰ ਲੈਂਦੀ ਆ, ਆਪਾਂ ਆਉਂਦਿਆਂ ਨੂੰ ਚੱਲ ਰੋਟੀ ਪਾਣੀ ਤੁਹਾਡਾ ਤਿਆਰ ਕਰਦੇ।
ਸੀਮਾ, ਅੰਜੂ ਨੇ ਨਹੀਂ ਆਉਣਾ।
ਕਿਉਂ ਚਾਚੀ ਜੀ?
ਉਹ ਠੀਕ ਨਹੀਂ ਹੈਗੀ।
ਕੀ ਹੋ ਗਿਆ?
ਉਹ ਲੇਟੀ ਹੋਈ ਆ, ਉਹਨੂੰ ਵੀ ਬੁਖਾਰ ਹੋਇਆ ਤੇ ਉਹ ਲੰਮੇ ਪਈ ਆ।
ਅੱਛਾ।
ਤੇ ਤੂੰ ਇੰਝ ਕਰੀ, ਬਣਾ ਲਈ ਆਪੇ ਸਬਜ਼ੀ ਸੁਬਜੀ ਜੋ ਵੀ ਬਣਾਉਣਾ ਵਾ, ਟਾਈਮ ਨਾਲ ਕਰ ਲਈ ਕੰਮ, ਤੇ ਉਹਨੂੰ ਵੀ ਕੋਠੇ ਰੋਟੀ ਦੇ ਆਈ ਟਾਈਮ ਨਾਲ, ਕਿਉਂਕਿ ਉਹਨੇ ਦਵਾਈ ਖਾਧੀ ਹੋਈ, ਫਿਰ ਦਿਲ ਘਟਦਾ ਏਦਾਂ ਨਿਰੀਆਂ ਦਵਾਈਆਂ ਖਾ ਖਾ ਕੇ।
ਕੋਈ ਨਹੀਂ, ਮੈਂ ਪਹਿਲਾਂ ਦੁੱਧ ਤੇ ਰਸ ਦੇ ਆਉਂਦੀ ਹਾਂ, ਜੇ ਘਬਰਾਹਟ ਹੋਣ ਦੀ ਕੋਈ ਨਹੀਂ, ਦਵਾਈ ਖਾਧੀ ਆ।
ਨਹੀਂ ਕੋਈ ਨਹੀਂ, ਤੂੰ ਬਣਾ ਲਾ ਸਬਜ਼ੀ ਬਣਾ ਲਾ, ਕੋਈ ਗੱਲ ਨਹੀਂ।
ਠੀਕ ਹੈ।
ਆਹੋ, ਤੂੰ ਕਰ ਲਾ ਕੰਮ ਆਪਣਾ।
ਚੱਲ ਸੀਮਾ, ਤੇਰਾ ਵੀ ਲੱਕ ਪੀੜ ਹੁੰਦਾ ਸੀ, ਜਿੰਨਾ ਕੁ ਤੇਰੇ ਕੋਲ ਹੁੰਦਾ ਤੂੰ ਵੀ ਓਨਾ ਕੁ ਕਰ ਲਾ, ਆਰਾਮ ਕਰ।
ਕੋਈ ਨਹੀਂ, ਕੋਈ ਨਹੀਂ ਮੰਮਾ, ਫਰਕ ਹੈ ਹੁਣ ਮੇਰੇ ਲੱਕ ਦਾ।
ਆਹੋ ਤੂੰ ਵੀ। ਹਾਂ, ਕੋਈ ਗੱਲ ਨਹੀਂ, ਚੱਲ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਜਾਓ ਫਿਰ ਹੋ ਕੇ ਆਓ।
ਆਉਣ ਨਹੀਂ ਦੇ, ਕਿੱਥੇ ਖਲੋਤੇ ਹੋਣਗੇ ਆ ਕੇ, ਅਜੇ ਆਏ ਨਹੀਂ। ਇੱਧਰੋਂ ਹੀ ਵੇਖ ਲਿਆ ਮੰਮੀ ਨੇ, ਬੜੇ ਚਿਰ ਦਾ ਖਿਲਾਰਿਆ ਮੋੜ ਤੇ। ਉਹ ਲੱਗਦੇ ਤੁਰੇ ਆਉਣ ਦੇ ਆਂਟੀ ਹੋਣੀ ਦੋਵੇਂ ਹੀ ਆ, ਮੈਨੂੰ ਲੱਗਦਾ ਉਹੀ ਆ। ਸਤਿ ਸ਼੍ਰੀ ਅਕਾਲ ਜੀ। ਮਾਸੀ ਜੀ, ਮੁਸ਼ਕਲ ਤੇ ਨਹੀਂ ਹੈਗੀ ਆਉਣ ਲੱਗਿਆ, ਮਕਾਨ ਲੱਭਿਆ ਤੇ?
ਨਹੀਂ ਬੇਟਾ, ਇੰਨੀ ਕੋਈ ਖਾਸ ਮੁਸ਼ਕਲ ਨਹੀਂ ਹੋਈ।
ਠੀਕ ਠੀਕ। ਮੰਮੀ ਨੇ ਬੜੇ ਚਿਰ ਦਾ ਮੋੜ ਤੇ ਖਿਲਾਰਿਆ ਸੀ ਨਾ, ਤਾਂ ਕਹਿੰਦੇ ਸੀ ਦੇਖ ਕੇ ਆਓ ਕਿ ਆਉਂਦੇ ਆ।
ਆਹ ਚਲੋ ਬਾਹਰੋਂ ਤੇ ਪਤਾ ਲੱਗ ਜਾਂਦਾ ਨਾ, ਏਦਾਂ ਘਰ ਦਾ ਨਹੀਂ ਪਤਾ ਲੱਗਣਾ।
ਹਾਂਜੀ ਹਾਂਜੀ, ਠੀਕ ਠੀਕ ਹੈ।
ਆ ਗਏ ਤੁਸੀਂ ਤੇ ਚੰਗਾ ਹੋਇਆ ਚਲੋ।
ਹਾਂਜੀ ਜੀ, ਆ ਜੇ ਸਾਡਾ ਘਰ। ਮੰਮੀ ਜੀ ਆ ਗਏ ਜੀ ਆਂਟੀ ਹੋਣੀ।
ਆਜੋ ਭੈਣ ਜੀ, ਆਜੋ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਹੈ?
ਬਸ ਠੀਕ ਠਾਕ।
ਠੀਕ, ਸਤਿ ਸ਼੍ਰੀ ਅਕਾਲ। ਆਓ ਬੈਠੋ।
ਹਾਂਜੀ ਭੈਣ ਜੀ, ਸਾਨੂੰ ਨਾ ਦੱਸ ਪਈ ਸੀਗੀ।
ਹਾਂਜੀ। ਹਾਂਜੀ।
ਤੇ ਕੁੜੀ ਤਾਂ ਤੁਸੀਂ ਮੇਰੇ ਖਿਆਲ ਵੇਖੀ ਹੈ ਸਾਡੀ, ਤੇ ਮੁੰਡਾ ਸਾਨੂੰ ਤੁਸੀਂ ਹੁਣ ਦਿਖਾ ਦਿਓ, ਝਾਤੀ ਮਰਵਾ ਦਿਓ।
ਭੈਣ ਜੀ, ਮੈਨੂੰ ਕੁੜੀ ਬਹੁਤ ਪਸੰਦ ਹੈ, ਬਹੁਤ ਸੋਹਣੀ ਹੈਗੀ ਹੈ। ਇਹ ਹੁਣ ਮੇਰੀ ਕੁੜੀ ਕੱਲ੍ਹ ਆਈ ਹੈ ਤੇ ਇਹਨੇ ਕੁੜੀ ਵੇਖਣੀ ਹੈ।
ਕੋਈ ਗੱਲ ਨਹੀਂ ਭੈਣ ਜੀ, ਜਦੋਂ ਮਰਜ਼ੀ ਆਓ ਗੁੜੀਆ ਨੂੰ ਲੈ ਕੇ, ਝਾਤੀ ਮਾਰੋ, ਤੁਹਾਡਾ ਆਪਣਾ ਘਰ ਹੈਗਾ ਵਾ।
ਚਲੋ ਭੈਣ ਜੀ, ਪਹਿਲੇ ਬੇਟੇ ਨੂੰ ਬੁਲਾਓ ਆਪਣੇ ਨੂੰ, ਅਸੀਂ ਝਾਤੀ ਮਾਰੀਏ ਪਹਿਲੇ।
ਬੇਬੀ ਪੁੱਤਰ, ਜਾ ਆਪਣੇ ਭਰਾ ਨੂੰ ਬੁਲਾ ਕੇ ਲਿਆ, ਉਹਨਾਂ ਕਹਿ ਤਿਆਰ ਹੋ ਕੇ ਛੇਤੀ ਆ ਜਾ।
ਭੈਣ ਜੀ, ਤੁਸੀਂ ਇਹ ਫਿਕਰ ਨਾ ਕਰੋ, ਕੁੜੀ ਮੇਰੀ ਬਹੁਤ ਸਮਝਦਾਰ ਆ, ਘਰ ਦਾ ਸਾਰਾ ਕੰਮ ਕਾਰ ਕਰ ਲੈਂਦੀ ਹੈਗੀ ਜੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ।
ਭੈਣ ਜੀ, ਆਪਣਾ ਘਰ ਬਾਰ ਸਾਂਭੇ, ਨੂੰਹ ਆਵੇ ਚੰਗੀ ਆ, ਨੂੰਹ ਨਾ ਬਣੇ ਧੀ ਬਣ ਕੇ ਰਵੇ ਤੇ ਮੇਰੀ ਸੇਵਾ ਕਰੇ, ਹੋਰ ਕੋਈ ਗੱਲ ਨਹੀਂ ਸਾਨੂੰ। ਆਪਣੇ ਪਕਾਓ ਤੇ ਆਪਣਾ ਖਾਓ, ਜੋ ਮਰਜ਼ੀ ਐਸ਼ ਕਰੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂਜੀ ਬੇਟਾ, ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਿੰਸ ਹੈਗਾ ਜੀ।
ਅੱਛਾ, ਤੇ ਕੰਮ ਕਾਰ ਕੀ ਆਪਣਾ?
ਮੈਂ ਸੈਲਰ 'ਚ ਲੱਗਾ ਹਾਂ।
ਕਿੰਨੀ ਕੁ ਸੈਲਰੀ?
ਸੈਲਰੀ ਹੈਗੀ 25,000 ਰੁਪਏ ਹੈਗੀ ਹੈ।
ਬੇਟਾ, ਤੁਸੀਂ ਕੁੜੀ ਵੇਖੀ ਹੈ, ਝਾਤੀ ਮਾਰੀ ਹੈ, ਪਸੰਦ ਆ ਤੁਹਾਨੂੰ ਕੁੜੀ?
ਹਾਂਜੀ, ਮੈਂ ਵਿਆਹ 'ਤੇ ਕੁੜੀ ਵੇਖੀ ਸੀ, ਮੈਨੂੰ ਪਸੰਦ ਹੈਗੀ ਹੈ। ਰਿੰਕੂ ਭਾਈ ਨੇ ਮੈਨੂੰ ਵਿਖਾਈ ਸੀ ਮੈਨੂੰ।
ਕੁੜੀ ਤੇ ਬੇਟਾ ਤੁਸੀਂ ਵੇਖ ਲਈ, ਤੁਹਾਨੂੰ ਪਸੰਦ ਆ, ਠੀਕ ਆ, ਪਰ ਤੁਹਾਡੀ ਕੋਈ ਡਿਮਾਂਡ ਤੇ ਨਹੀਂ ਹੈਗੀ? ਜੇ ਹੈਗੀ ਕੋਈ ਡਿਮਾਂਡ ਤੇ ਸਾਨੂੰ ਪਹਿਲਾਂ ਹੀ ਦੱਸ ਦਿਓ।
ਆਂਟੀ, ਡਿਮਾਂਡ ਸਾਡੀ ਕੋਈ ਨਹੀਂ ਹੈਗੀ, ਕੁੜੀ ਸਾਨੂੰ ਘਰੇਲੂ ਚਾਹੀਦੀ ਹੈ ਤੇ ਮੰਮੀ ਦੀ ਸੇਵਾ ਕਰਨੀ ਚਾਹੀਦੀ ਬਸ।
ਭੈਣ ਜੀ, ਸਾਡੇ ਕੋਲ ਇਹੋ ਕੁਛ ਹੈਗਾ ਜੇ, ਸਾਡੇ ਕੋਲ ਜ਼ਮੀਨ ਜਮੂਨ ਹੋਰ ਕੁਛ ਨਹੀਂ ਹੈਗੀ, ਸਭ ਕੁਛ ਇਹੋ ਹੀ ਹੈਗਾ ਜੇ। ਜੇ ਮੁੰਡੇ ਨੂੰ ਪੁੱਛਣਾ ਜੇ ਤੇ ਗੱਲਬਾਤ ਪੁੱਛ ਲਓ, ਹੋਰ ਕੋਈ ਗੱਲ ਕਰਨੀ ਤੇ ਕਰ ਲਓ।
ਹਾਂਜੀ ਭੈਣ ਜੀ, ਮੁੰਡਾ ਤੇ ਸਾਨੂੰ ਪਸੰਦ ਜੇ, ਬਾਕੀ ਜਿਹੜੀ ਵੀ ਕੋਈ ਗੱਲ ਆ ਅਸੀਂ ਬੱਚਿਆਂ ਨਾਲ ਸਾਰੀ ਸਲਾਹ ਕਰਕੇ ਫਿਰ ਤੁਹਾਨੂੰ ਦੱਸ ਦਾਂਗੇ ਕਿੱਦਾਂ ਕਰਨਾ।
ਭੈਣ ਜੀ, ਸਾਡਾ ਮੁੰਡਾ ਵੈਸ਼ਨੋ ਜੇ, ਖਾਂਦਾ ਪੀਂਦਾ ਬਿਲਕੁਲ ਨਹੀਂ ਜੇ। ਜਾ ਪੁੱਤ, ਚਾਹ ਧਰ ਭੈਣ ਜੀ ਉਹਨਾਂ ਦੇ ਚਾਹ।
ਨਹੀਂ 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 ਬੇਟਾ, ਬੈਠੋ ਤੁਸੀਂ, ਚਾਹ ਨਹੀਂ ਬਣਾਉਣੀ, ਸਾਨੂੰ ਜਲਦੀ ਅਸੀਂ ਜਾਣਾ, ਨਾਲੇ ਪੀਵਾਂਗੇ ਚਾਹ ਜਦੋਂ ਅਸੀਂ ਸਾਰੇ ਜਣੇ ਆਵਾਂਗੇ, ਬੱਚਿਆਂ ਨੂੰ ਨਾਲ ਲੈ ਕੇ ਆਵਾਂਗੇ।
ਨਹੀਂ ਨਹੀਂ ਭੈਣ ਜੀ, ਚਾਹ ਪੀਤੇ ਤੋਂ ਬਗੈਰ ਮੈਂ ਨਹੀਂ ਜੇ ਜਾਣਾ, ਚੰਗਾ
ਨਹੀਂ ਭੈਣ ਜੀ,
ਨਹੀਂ ਨਹੀਂ,
ਥੋੜਾ ਲੱਗ, ਤੁਸੀਂ ਪਹਿਲੀ ਵਾਰੀ ਆਏ,
ਨਹੀਂ ਨਹੀਂ
ਚਾਹ ਦੀ ਨਹੀਂ ਲੋੜ ਹੈਗੀ, ਬੈਠੋ,
ਨਹੀਂ ਚੰਗਾ ਲੱਗਦਾ।
ਨਹੀਂ ਨਹੀਂ, ਫੇਰ ਪੀਵਾਂਗੇ।
ਫੇਰ ਪੀਵਾਂਗੇ।
ਤੇ ਬੇਟਾ ਕੋਈ ਗੱਲ ਨਹੀਂ, ਤੁਸੀਂ ਜਦੋਂ ਮਰਜ਼ੀ ਇਹਨੂੰ ਲੈ ਕੇ ਆ ਜਾਇਓ ਬੇਟੀ ਨੂੰ ਤੇ ਝਾਤੀ ਮਾਰ ਜਿਓ, ਠੀਕ ਹੈ ਜੀ?
ਠੀਕ ਹੈ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਮੰਮੀ, ਉਹਨਾਂ ਦਾ ਪਰਿਵਾਰ ਕਿੱਡਾ ਸੋਹਣਾ ਹੈ ਨਾ।
ਬਹੁਤ ਸੋਹਣਾ, ਮੈਂ ਤਾਂ ਕੁੜੀ ਵੇਖੀ, ਬਹੁਤ ਸੋਹਣੀ ਹੈਗੀ।
ਹਾਂਜੀ ਹਾਂਜੀ।
ਹਾਂਜੀ,
ਠੀਕ ਹੈ ਵੀਰੇ, ਤੁਹਾਨੂੰ ਪਸੰਦ ਜੇ?
ਹਾਂਜੀ, ਮੈਨੂੰ ਬਹੁਤ ਸੋਹਣੀ ਲੱਗੀ ਕੁੜੀ।
ਠੀਕ।
ਮੈਨੂੰ ਵੀ ਬੜੀ ਸੋਹਣੀ ਕੁੜੀ ਪਸੰਦ ਲੱਗੀ। ਤੇਰੀ ਉਮਰ ਵੱਡੀ ਹੋਈ ਜਾਂਦੀ ਪਈ ਹੈ, ਤੂੰ ਕਹਿੰਦਾ ਰਿਹਾ ਨਾ ਮੈਂ ਭੈਣ ਦਾ ਵਿਆਹ ਕਰ ਲਾਂ ਕਰਨਾ, ਹੁਣ ਇਹ ਰਿਸ਼ਤਾ ਚੰਗਾ ਆਉਂਦਾ ਪਿਆ, ਹੁਣ ਇੱਥੇ ਕਰ ਲੈ, ਨਾ ਨਾ ਕਰੀ ਕੋਈ।
ਚਲੋ ਚਲੋ, ਜੋ ਤੁਸੀਂ ਕਹੋਗੇ ਫਿਰ ਉਹੀ ਕਰ ਲਾਂਗੇ, ਠੀਕ ਹੈ।
ਭਾਂਡੇ ਸਾਫ਼ ਕਰਨ ਦੇ ਨਹੀਂ?
ਹਾਂ ਅੰਜੂ, ਤੂੰ ਆ ਗਈ ਆ?
ਹਾਂਜੀ, ਮੈਂ ਤਾਂ ਆਈ ਸੀ, ਮੈਂ ਕਿਹਾ ਦੇਖਾਂ ਮੰਮੀ ਹੁਣੀ, ਤਾਈ ਜੀ ਹੁਣੀ ਆਏ ਨਹੀਂ ਅਜੇ?
ਨਾ, ਉਹ ਤੇ ਆਏ ਨਹੀਂ। ਤੇ ਪਹਿਲਾਂ ਮੈਨੂੰ ਤੂੰ ਦੱਸ ਵੀ ਤੇਰਾ ਹਾਲ ਕੀ ਆ, ਠੀਕ ਆ?
ਹਾਂਜੀ ਦੀਦੀ, ਮੈਡੀਸਨ ਖਾਧੀ ਆ, ਹੁਣ ਥੋੜ੍ਹੀ ਤਬੀਅਤ ਠੀਕ ਆ ਮੇਰੀ ਅੱਗੇ ਨਾਲੋਂ।
ਤੇ ਮੈਂ ਤੇ ਆਉਣ ਹੀ ਲੱਗੀ ਆ। ਮੈਂ ਨਾ ਮੂੰਗੀ ਮਸਰਾਂ ਦੀ ਦਾਲ ਬਣਾਈ ਆ, ਬਣਾ ਕੇ ਤੇ ਤੜਕਾ ਲਾ ਕੇ ਮੈਂ ਪਾ ਦਿੱਤੀ ਟਿਫਨ 'ਚ, ਮੈਂ ਗਰਮ ਰਹੇਗੀ।
ਅੱਛਾ ਜੀ। ਹੂੰ ਹੂੰ।
ਤੇ ਮੈਂ ਫੁਲਕਾ ਮੈਂ ਕਿਹਾ ਬਣਾ ਕੇ ਤੇ ਮੈਂ ਦੇ ਕੇ ਆਵਾਂ ਉੱਪਰ। ਤੇ ਬਣਾਦਾ ਫੁਲਕਾ?
ਨਹੀਂ ਨਹੀਂ, ਆ ਲੈਣ ਮੰਮੀ ਜੀ, ਤਾਈ ਜੀ ਆ ਲੈਣ, ਇਕੱਠੇ ਬਹਿ ਕੇ ਖਾਂਦੇ ਆ।
ਨਹੀਂ, ਤਾਈ ਜੀ ਕਹਿ ਚਾਚੀ ਜੀ ਕਹਿੰਦੇ ਸੀ ਨਾ ਘਬਰਾਹਟ ਹੁੰਦੀ ਆ ਅੰਜੂ ਨੂੰ, ਤੇ ਮੈਂ ਕਿਹਾ ਜੇ ਘਬਰਾਹਟ ਹੁੰਦੀ ਤੇ ਮੈਂ ਫੁਲਕਾ ਪਹਿਲੋਂ ਬਣਾ ਦਿੰਨੀ ਤੈਨੂੰ, ਤੇ ਜਦੋਂ ਮੰਮਾ ਹੋਣੀ ਆਉਣਗੇ ਉਦੋਂ ਗਰਮ ਗਰਮ ਬਣਾ ਦਾਂਗੀ।
ਨਹੀਂ ਦੀ, ਮੈਡੀਸਨ ਖਾਧੀ ਸੀ, ਘਬਰਾਹਟ ਤੇ ਹੁੰਦੀ ਸੀ, ਪਰ ਨਾ ਮੈਂ ਲਿਮਕਾ ਪੀ ਕੇ ਆਈ ਆ, ਥੋੜਾ ਜਿਹਾ ਠੀਕ ਲੱਗਦਾ ਮੈਨੂੰ ਹੁਣ।
ਚਲੋ ਠੀਕ ਹੈ, ਆ ਜਾ ਫਿਰ ਬੈਠ ਜੰਨੇ ਆ।
ਹਾਂਜੀ, ਬੈਠਦੇ ਆਪਾਂ ਨੂੰ ਦੇਰ, ਸ਼ਾਇਦ ਮੰਮੀ ਜੀ ਨਹੀਂ ਆਉਂਦੇ ਹੀ ਹੋਣੇ ਮੈਨੂੰ ਲੱਗਦਾ।
ਲੈ ਅੰਜੂ, ਆ ਗਈ ਮੰਮਾ ਹੋਣੀ।
ਪਾਣੀ ਲਿਆਵਾਂ ਤਾਈ ਜੀ?
ਨਹੀਂ ਬੇਟਾ, ਪਾਣੀ ਨਹੀਂ ਪੀਣਾ।
ਮੰਮੀ, ਪੀਣਾ ਤੁਸੀਂ?
ਨਹੀਂ ਨਹੀਂ, ਪਾਣੀ ਦੀ ਨੀ ਲੋੜ।
ਮੰਮਾ ਹੋਏ?
ਹਾਂ ਬੇਟਾ, ਹੋ ਆਏ ਆ, ਵੇਖ ਆਏ ਆ।
ਕਿਸ ਤਰ੍ਹਾਂ ਦਾ ਮੁੰਡਾ ਪਸੰਦ ਆ?
ਹਾਂ, ਮੁੰਡਾ ਤੇ ਸੋਹਣਾ ਵਾ।
ਜੇ ਮੁੰਡਾ ਪਸੰਦ ਆ ਤੇ ਚਾਚੀ ਜੀ ਘਰ ਬਾਰ ਕਿਸ ਤਰ੍ਹਾਂ ਦਾ ਵਾ?
ਘਰ ਬਾਰ ਵੀ ਠੀਕ ਹੈ ਸੀਮਾ, ਮਤਲਬ ਚਲੋ ਸਾਡੇ ਵਾਂਗੂ ਇੰਝ ਬਹੁਤਾ ਵਧੀਆ ਤੇ ਨਹੀਂ ਹੈਗਾ, ਪਰ ਠੀਕ ਹੈ, ਫਿਰ ਵੀ ਅਸੀਂ ਇਹ ਨਹੀਂ ਕਹਿ ਸਕਦੇ ਵੀ ਨਹੀਂ, ਵਧੀਆ ਵਾ ਘਰ ਬਾਰ।
ਬਾਕੀ ਹਰ ਚੀਜ਼ ਨਹੀਂ ਬੇਟਾ ਮਿਲਦੀ ਹੁੰਦੀ, ਤੇ ਠੀਕ ਆ, ਘਰ 'ਚ ਹੀ ਰਹਿਣ ਦੇ ਆ।
ਹਾਂ।
ਤੇ ਹੂੰ।
ਆਹੋ, ਇਹ ਤੇ ਹੈ ਵਾ। ਤੇ ਫਿਰ ਮੰਮਾ ਤੁਸੀਂ ਕੀ ਕਹਿ ਕੇ ਆਏ ਫਿਰ ਉਹਨਾਂ ਨੂੰ?
ਮੈਂ ਦੇਖ ਬੇਟਾ, ਕੱਲੀ ਨੇ ਥੋੜਾ ਕੁਛ ਕਹਿ ਆਣਾ ਸੀਗਾ। ਅਸੀਂ ਦੋਵੇਂ ਤੇ ਅਸੀਂ ਕਿਹਾ ਵੀ ਬੱਚਿਆਂ ਨੂੰ ਪਹਿਲਾਂ ਪੁੱਛ ਲਈਏ, ਸਲਾਹ ਕਰ ਲਈਏ ਤੇ ਫਿਰ ਅਸੀਂ ਤੁਹਾਨੂੰ ਦੱਸਦੇ ਹਾਂ।
ਆਹੋ ਚਲੋ, ਹੁਣ ਆਪੇ ਇਹ ਵੇਖ ਆਉਣਗੇ, ਜੇ ਤੁਸੀਂ ਕਹੋਗੇ ਤੇ ਆਪਾਂ ਵੀ ਚੱਲ ਜਾਂਗੀਆਂ ਦੋਵੇਂ ਜਾਣੀਆਂ।
ਹਾਂ ਹਾਂ, ਤੁਸੀਂ ਜਾਣਾ, ਤੁਸੀਂ ਤਾਂ ਹਾਂ, ਸਾਰਿਆਂ ਨੂੰ ਵਿਖਾਵਾਂਗੇ।
ਨਹੀਂ, ਸਾਰਿਆਂ ਨੂੰ ਵਿਖਾਣਾ ਕਿ ਫੇਰ ਹੀ ਅੱਗੇ ਗੱਲ ਤੋਰਨੀ ਆ ਤੁਹਾਨੂੰ
ਹਾਂ।
ਆਹੋ, ਤੇ ਫਿਰ ਚਲੋ ਜਿਵੇਂ ਕਹਿਣਗੇ, ਜੇ ਰੋਕਾ ਕਰਨਾ ਤੇ ਰੋਕਾ ਕਰ ਦਾਂਗੇ, ਨਹੀਂ ਤੇ ਵਿਆਹ ਸਿੱਧਾ ਕਰ ਦਾਂਗੇ ਨਾ, ਡੱਬਾ ਨਾਲ ਡੱਬਾ ਵਟਾ ਕੇ।
ਸਾਰਿਆਂ ਨੂੰ।
ਹਾਂ ਬਸ, ਆਹੋ ਵੇਖ ਲਓ ਨਾ।
ਚੁੰਨੀ ਚੜਾਵਾ ਹੀ ਕਹਿੰਦੇ ਤੇ ਵਿਆਹ ਦਾ ਕਹਿੰਦੇ ਆ?
ਉਹ ਬੇਟਾ ਅਸੀਂ ਸਲਾਹ ਕਰ ਲਾਂਗੇ ਪਹਿਲਾਂ। ਮੈਂ ਕਹਿੰਦੀ ਵੀ ਤੁਸੀਂ ਝਾਤੀ ਮਾਰ ਲਓ ਮੁੰਡੇ ਨੂੰ, ਵੇਖ ਲਓ, ਫਿਰ ਉਸ ਤੋਂ ਬਾਅਦ ਸਲਾਹ ਕਰ ਲਾਂਗੇ, ਕਿਉਂਕਿ ਉਹਨਾਂ ਦੀ ਵੀ ਸਲਾਹ ਚਾਹੀਦੀ ਹੈ ਨਾ ਵਿੱਚ।
ਅੱਛਾ ਜੀ। ਹਾਂਜੀ। ਅੱਛਾ ਜੀ।
ਜਿੱਦਾਂ ਉਹ ਕਹਿਣਗੇ, ਰਜਾਮੰਦੀ ਦੋਨਾਂ ਪਾਸੇ ਦੀ ਚਾਹੀਦੀ ਹੁੰਦੀ ਨਾ, ਜਿਸ ਤਰ੍ਹਾਂ ਕਹਿਣਗੇ ਉੱਦਾਂ ਕਰ ਲਾਂਗੇ।
ਵੈਸੇ ਕੁੜੀ ਤੇ ਉਹਨਾਂ ਨੇ ਵੇਖੀ ਹੈ ਸਾਡੀ।
ਹਾਂ ਕੁੜੀ, ਹਾਂ।
ਕੁੜੀ ਦੇ ਪਸੰਦ ਆ ਉਹਨਾਂ ਨੂੰ।
ਤੇ ਫਿਰ ਭੈਣ ਵੀ ਆਈ ਸੀ ਮੁੰਡੇ ਦੀ?
ਹਾਂ ਸੀਮਾ, ਭੈਣ ਵੀ ਆਈ ਸੀ ਮੁੰਡੇ ਦੀ। ਬਾਕੀ ਉਹ ਕਹਿੰਦੇ ਆ ਵੀ ਅਸੀਂ ਤੇ ਕੁੜੀ ਵੇਖੀ ਆ, ਝਾਤੀ ਮਾਰੀ ਹੋਈ ਆ, ਮੁੰਡੇ ਦੀ ਮਾਂ ਨੇ ਵੇਖੀ, ਮੁੰਡੇ ਨੇ ਵੇਖੀ, ਤੇ ਕਹਿੰਦੇ ਕੁੜੀ ਨੂੰ ਵਿਖਾਣੀ ਆ ਕੁੜੀ। ਤੇ ਫਿਰ ਮੈਂ ਕਿਹਾ ਚਲੋ ਤੁਸੀਂ ਆ ਜਿਓ ਕਿਸੇ ਦਿਨ, ਨਾਲੇ ਮਨਮੀਤ ਨੂੰ ਝਾਤੀ ਮਾਰ ਲੇਗੀ ਤੇ ਨਾਲੇ ਘਰ ਬਾਰ ਕਹਿੰਦੇ ਵੇਖ ਲਾਂਗੇ। ਮੈਂ ਕਿਹਾ ਚਲ ਆ ਜਿਓ।
ਆਹੋ ਚਲੋ ਕੋਈ ਨਹੀਂ, ਆਪੇ ਸਲਾਹ ਕਰਕੇ ਰਿੰਕੂ ਭਾਜੀ ਨੂੰ ਦੱਸਣਗੇ ਹੀ, ਜਿਹੜੇ ਵਿਚੋਲੇ ਬਣੇ ਹੋਣ ਤੇ ਰਿੰਕੂ ਭਾਜੀ ਤੇ
ਹਾਂ ਹਾਂ।
ਤੇ ਬਾਕੀ ਤਾਈ ਜੀ, ਮੈਨੂੰ ਲੱਗਦਾ ਹੈ ਕਿ ਜੇ ਮੁੰਡੇ ਨੂੰ ਕੁੜੀ ਪਸੰਦ ਆ, ਉਹਦੀ ਮੰਮੀ ਨੂੰ ਵੀ ਪਸੰਦ ਆ, ਤੇ ਕੁੜੀ ਨੂੰ ਉਹਨਾਂ ਦੀ ਭੈਣ ਨੂੰ ਵੀ ਤਾਂ ਪਸੰਦ ਆ ਹੀ ਜਾਣੀ ਆ।
ਆਪੇ। ਹੋਰ
ਹਾਂ ਚਲੋ, ਉਹ ਵੀ ਵੇਖਣਾ ਉਹਦੀ ਹੈਗੀ ਵੀ ਮੈਂ ਵੀ ਵੇਖਣੀ, ਤੇ ਮੈਂ ਕਿਹਾ ਚੱਲ ਤੂੰ ਆ ਜਾ, ਵੇਖ ਲੈ, ਕੋਈ ਗੱਲ।
ਚਲੋ
ਚਲੋ ਕੋਈ ਗੱਲ ਨਹੀਂ, ਆਪਣੀ ਤਸੱਲੀ ਕਰ ਲੈਣ।
ਹਾਂ ਹਾਂਜੀ ਹਾਂਜੀ।
ਨਾਲੇ ਨਾ ਅੰਜੂ ਚਾਅ ਹੁੰਦੇ ਆ, ਕੱਲਾ ਕੱਲਾ ਭਰਾ ਵਾ, ਉਹ
ਹੂੰ।
ਹਾਂਜੀ।
ਵੀ ਕਹਿੰਦੀ ਹੋਣੀ ਵੀ ਮੈਂ ਵੀ ਇੱਕ ਵਾਰੀ ਪਹਿਲਾਂ ਵੇਖਾਂ ਤੇ ਫੇਰ ਹੀ ਹੈ ਨਾ। ਚਲੋ ਵਧੀਆ। ਤੇ ਮੁੰਡੇ ਦੇ ਵੈਸੇ ਉਮਰ ਤਾਂ ਕਹਿੰਦੇ ਮਨਮੀਤ ਵਰਗੀ ਹੈ ਨਾ, ਇੰਨੀ ਕੁ ਆ।
ਹਾਂ, ਉਮਰ ਇੰਨੀ ਕੀ ਹੈ ਮੁੰਡੇ ਦੇ ਇੰਨੀ।
ਹਾਂ,
ਤੇ ਬਾਕੀ ਮੰਮੀ, ਪੁੱਛਿਆ ਕੋਈ ਡਿਮਾਂਡ ਤਾਂ ਨਹੀਂ ਉਹਨਾਂ ਦੀ?
ਨਹੀਂ ਨਹੀਂ, ਪੁੱਛ ਲਿਆ, ਮੁੰਡੇ ਨੇ ਵੀ ਪੁੱਛਿਆ, ਮੈਂ ਕਿਹਾ ਕੋਈ ਡਿਮਾਂਡ ਹੋਵੇ ਤੁਹਾਡੀ ਤਾਂ ਦੱਸ ਦਿਓ।
ਅੱਛਾ ਜੀ।
ਇਹ ਤੇ ਗੱਲ ਵਧੀਆ ਕੀਤੀ।
ਡਿਮਾਂਡ ਨਹੀਂ, ਬਸ ਕੁੜੀ ਚਾਹੀਦੀ ਜਿਹੜੀ ਮੇਰੀ ਮਾਂ ਦੀ ਸੇਵਾ ਕਰੇ।
ਚਲੋ ਇਹ ਗੱਲ ਤੇ ਵਧੀਆ ਕੀਤੀ ਚਾਚੀ ਤੁਸੀਂ ਪੁੱਛ ਲਈ।
ਹਾਂ ਕੱਲਾ।
ਬਾਅਦ ਚ ਪਤਾ ਕੀ 100 ਡਿਮਾਂਡਾਂ ਰੱਖ ਦਿੰਦੇ ਆ। ਇਹ ਬਿੱਲ ਆਪਣੇ ਮੂੰਹ ਤੇ ਪੁੱਛਿਆ ਤੇ ਚੰਗਾ ਵਾ। ਜਿਹੜੇ
ਹਾਂ
ਪਹਿਲੇ ਗੱਲ ਕੀਤੀ
ਵਿਚੋਲੇ ਹੁੰਦੇ ਆ ਨਾ, ਵਿਚੋਲੇ ਹੀ ਕਰ ਦਿੰਦੇ ਆ ਵੀ ਘਰ ਸੌਖਾ ਹੀ ਆ, ਮੰਗ ਲੇਗਾ ਤੇ ਮਿਲ ਜੇਗਾ।
ਹਾਂ। ਹੂੰ ਹੂੰ।
ਹੁਣ ਇਹ ਆ ਗੱਲ ਵਿਚੋਲੇ ਦੀ ਤੇ ਨਹੀਂ ਨਾ ਹੈਗੀ ਵਿੱਚ।
ਹਾਂ, ਉਹੀ ਨਾ।
ਹਾਂ, ਤੇ ਬਾਕੀ ਮੈਂ ਕਿਹਾ ਦੀਦੀ, ਜੇ ਕੋਈ ਡਿਮਾਂਡ ਹੈਗੀ ਤੇ ਫਿਰ ਆਪਾਂ ਵੀ ਆਪਣੀ ਤਿਆਰੀ ਕਰੀਏ, ਜੇ ਨਹੀਂ ਹੈਗੀ ਤੇ ਚਲੋ ਬਹੁਤ ਵਧੀਆ ਗੱਲ ਆ।
ਚਲੋ ਵਧੀਆ ਕਿ ਸਗੋਂ। ਚਲੋ ਬੈਠੋ, ਮੈਂ ਫੁਲਕਾ ਬਣਾਵਾਂ।
ਚਲੋ ਮੈਂ ਵੀ ਚੱਲਦੀ ਦੀਦੀ ਤੁਹਾਡੇ ਨਾਲ।
ਨਹੀਂ ਬੈਠ, ਤੂੰ ਠੀਕ ਨਹੀਂ ਹੈਗੀ, ਬੈਠ, ਮੈਂ ਬਣਾ ਕੇ ਲਿਆਉਣੀ ਤੇ ਖਾ ਲਓ ਤੁਸੀਂ। ਕੋਈ ਗੱਲ ਨਹੀਂ, ਬੈਠ, ਸਭ ਕੁਝ ਬਣਿਆ ਵਾ।
ਮੰਮੀ, ਸੀਮਾ ਦੱਸਣ ਦੀ ਮੰਮਾ ਨੂੰ ਮੁੰਡਾ ਪਸੰਦ ਆ ਗਿਆ। ਮੰਮੀ, ਫਿਰ ਤੇ ਵਧਾਈ ਵਾਲੀ ਗੱਲ ਬਣ ਗਈ।
ਹਾਂ ਪੁੱਤ, ਸ਼ੁਕਰ ਹੈ ਮਾਲਕ ਦਾ, ਵਧਾਈ ਵਾਲੀ ਗੱਲ ਹੀ ਹੋ ਬੇਟਾ। ਮੁੰਡਾ ਸੋਹਣਾ ਵਾ, ਪਸੰਦ ਆ ਗਿਆ ਮੈਨੂੰ ਮੁੰਡਾ।
ਮੰਮੀ, ਜੇ ਤੁਹਾਨੂੰ ਪਸੰਦ ਆ ਗਿਆ ਫਿਰ ਸਮਝੋ ਸਾਰਿਆਂ ਨੂੰ ਪਸੰਦ ਆ।
ਹਾਂ।
ਠੀਕ ਹੈ ਨਾ? ਤੁਹਾਡੀ ਪਸੰਦ ਵੈਸੇ ਹੀ ਵਧੀਆ ਹੁੰਦੀ ਆ। ਤੇ ਮੇਨ ਵੱਡੀ ਗੱਲ, ਇੱਕ ਪਰਿਵਾਰ ਛੋਟਾ ਵਾ
ਹਾਂ, ਪਰਿਵਾਰ ਛੋਟਾ ਪੁੱਤ।
ਤੇ ਇੱਕ ਮੰਮਾ ਲੋਕਲ ਆ, ਇਹ ਵੀ ਭੈਣ ਨੂੰ ਫਾਇਦਾ ਕਿ ਜਦੋਂ ਮਰਜ਼ੀ ਅਸੀਂ ਜਾ ਸਕਦੇ ਆ, ਭੈਣ ਆ ਸਕਦੀ ਮਿਲਣ ਵਾਸਤੇ, ਸਾਨੂੰ ਹੋਰ ਕੀ ਚਾਹੀਦਾ ਵਾ।
ਹਾਂ, ਉਹ ਤੇ ਹੈ।
ਤੇ ਮੰਮਾ, ਮੁੰਡੇ ਨੂੰ ਪੁੱਛ ਲਿਆ ਨਾ ਕਿ ਕਿੰਨਾ ਪੜ੍ਹਿਆ ਲਿਖਿਆ, ਉਹਦੀ ਸੈਲਰੀ ਵਗੈਰਾ ਸਾਰਾ ਕੁਝ ਪੁੱਛਿਆ ਸੀ ਉਹਨੂੰ?
ਹਾਂ, ਪੁੱਛ ਲਿਆ, ਬਹੁਤ ਸਾਰਾ ਕੁਛ ਪੁੱਛ ਲਿਆ।
ਤੇ ਅੱਛਾ।
ਸ਼ੈਲਰ ਤੇ ਕੰਮ ਕਰਦਾ ਹੀ ਤੇ 25,000 ਰੁਪਇਆ ਉਹਦੀ ਸੈਲਰੀ ਤੇ ਠੀਕ ਆ, ਘਰ ਬਾਰ ਵੀ ਠੀਕ ਆ, ਆਪਣੇ ਵਰਗਾ ਤਾਂ ਚਲੋ ਨਹੀਂ ਹੈਗਾ ਪੁੱਤ, ਹਰ ਇੱਕ ਚੀਜ਼ ਪੂਰੀ ਸੂਰੀ ਨਹੀਂ ਮਿਲਦੀ ਹੈਗੀ ਤੇ ਬਾਕੀ ਠੀਕ ਆ।
ਹੂੰ ਹੂੰ। ਚਲੋ ਮੰਮਾ, ਮੇਰੀ ਗੱਲ ਸੁਣੋ, ਬਾਕੀ ਇਹ ਵੀ ਸਰਦਾਰ ਆ ਨਾ ਮੁੰਡਾ?
ਮੁੰਡਾ ਤੇ ਸਰਦਾਰ ਹੈ ਪੁੱਤ, ਪਰ ਕੱਲ ਨਾ ਮੈਨੂੰ ਇੱਕ ਗੱਲ ਚੰਗੀ ਜੀ ਨਹੀਂ ਲੱਗੀ, ਮੁੰਡੇ ਨੇ ਨਾ ਪਰਨਾ ਹੀ ਬੰਨਿਆ ਹੋਇਆ ਸੀ, ਪੱਗ ਬੰਨਣੀ ਹੀ ਬੰਨੀ। ਫਿਰ ਮੈਂ ਸੋਚਿਆ, ਮੈਂ ਕਿਹਾ ਇੱਕਦਮ ਹੀ ਅਸੀਂ ਇਹਨਾਂ ਨੂੰ ਫੋਨ ਕਰਤਾ ਵਾ ਵੀ ਅਸੀਂ ਆਣਾ, ਹੋ ਸਕਦਾ ਉਹਨੂੰ ਟਾਈਮ ਹੀ ਨਾ ਲੱਗਾ ਹੋਵੇ ਤਾਂ ਹੀ ਹਨਾ।
ਚਲੋ ਮੰਮੀ, ਮੁੰਡਾ ਤੇ ਸਰਦਾਰ ਆ, ਪੱਗ ਤੇ ਬੰਨੂਗਾ ਹੀ, ਇਹ ਥੋੜਾ ਵੀ ਪੱਗ ਨਹੀਂ ਬੰਨੇਗਾ।
ਹਾਂ ਹਾਂ, ਆਹੋ ਤੇ ਹੈ ਵਾ।
ਹਨਾ? ਮੈਂ ਵੀ ਸਰਦਾਰ ਤੇ ਉਹ ਵੀ ਸਰਦਾਰ, ਸਗੋਂ ਵਧੀਆ ਸਰਦਾਰ ਫੈਮਿਲੀ 'ਚ ਰਿਸ਼ਤਾ ਹੋਣ ਲੱਗਾ ਮੇਰੀ ਭੈਣ ਦਾ।
ਹਾਂ ਹਾਂ, ਤੇ ਹੋਰ ਕੀ ਹੈ, ਸਭ ਤੋਂ ਵਧੀਆ ਗੱਲ ਹੈ ਬੇਟਾ। ਬਾਕੀ ਸਭ ਠੀਕ ਹੈਗਾ ਵਾ। ਤੇ ਤੂੰ ਏਦਾਂ ਕਰੀ, ਹੁਣ ਰਿੰਕੂ ਨਾਲ ਸਲਾਹ ਕਰ ਲੈ ਵੀ ਅੱਗੋਂ ਕਿੱਦਾਂ ਕਰਨਾ ਵਾ, ਤੇ ਬੈਠ ਕੇ ਦੋਨੋਂ ਭਰਾ ਸਲਾਹ ਕਰੋ, ਜਿੱਦਾਂ ਉਹ ਕਹਿੰਦਾ ਵਾ ਉੱਦਾਂ ਫਿਰ ਕਰ ਲੈਂਦੇ ਆਪਾਂ, ਹਨਾ।
ਹੂੰ ਹੂੰ। ਚਲੋ ਠੀਕ ਆ ਮੰਮੀ, ਵੇਖ ਲੈਂਦੇ ਆ।
ਹਾਂ, ਕਿਉਂਕਿ ਵੇਖ ਮੇਰੀ ਗੱਲ ਸੁਣ, ਤੁਸੀਂ ਵੀ ਝਾਤੀ ਮਾਰਨੀ ਹਲੇ ਮੁੰਡੇ ਨੂੰ, ਤੁਸੀਂ ਵੀ ਵੇਖ ਲਓ। ਤੇ ਉਹਦੀ ਭੈਣ ਵੀ ਕਹਿੰਦੀ ਪਈ ਆ ਵੀ ਮੈਂ ਮਨਮੀਤ ਨੂੰ ਵੇਖਣਾ ਵਾ, ਕਿਉਂਕਿ ਉਹਦੀ ਮੰਮੀ ਨੇ ਤੇ ਮੁੰਡੇ ਨੇ ਤੇ ਵੇਖ ਲਿਆ ਮਨਮੀਤ ਨੂੰ, ਤੇ ਭੈਣ ਉਹਦੀ ਨੇ ਨਹੀਂ ਵੇਖਿਆ ਹੈਗਾ।
ਹੂੰ ਹੂੰ। ਚਲੋ ਇਸ ਤਰ੍ਹਾਂ ਕਰਦੇ ਆ ਨਾ, ਪਹਿਲਾਂ ਉਹਦੀ ਭੈਣ ਵੇਖ ਜੇਗੀ, ਨਾਲੇ ਘਰ ਬਾਹਰ ਵੇਖ ਜੇਗੀ ਸਾਡਾ, ਠੀਕ ਹੈ ਨਾ?
ਹਾਂ
ਤੇ ਫਿਰ ਅਸੀਂ ਮੁੰਡਾ ਵੇਖ ਲਾਂਗੇ, ਕੋਈ ਨਹੀਂ, ਅਸੀਂ ਝਾਤੀ ਮਾਰ ਲਾਂਗੇ।
ਹਾਂ, ਜਿੱਦਾਂ ਵੀ ਤੁਸੀਂ ਚੰਗਾ ਲੱਗਦਾ ਨਾ ਤੁਹਾਨੂੰ, ਸਲਾਹ ਕਰ ਲਓ ਪਹਿਲਾਂ ਤੇ ਉਸ ਤਰ੍ਹਾਂ ਕਰ ਲੈਂਦੇ।
ਹੂੰ ਹੂੰ। ਫਿਰ ਇਹ ਆ ਵੀ ਝਾਤੀ ਮੈਂ ਤੇ ਸੀਮਾ ਮਾਰਨ ਚੱਲ ਜਾਂਗੇ ਨਾ।
ਨਾ ਨਾ ਪੁੱਤ, ਇਹ ਕੰਮ ਨਹੀਂ ਕਰਨਾ, ਰਿੰਕੂ ਤੇ ਅੰਜੂ ਵੀ ਨਾਲ ਜਾਣਗੇ, ਤੁਸੀਂ ਚਾਰਾਂ ਜਣਿਆਂ ਨੇ ਨਾ।
ਹੂੰ ਹੂੰ। ਮੈਂ ਤੇ ਕਿਹਾ ਸੀ ਵੀ ਇਹਨਾਂ ਨੇ ਤੇ ਵਿਆਹ 'ਚ ਦੇਖਿਆ ਹੀ ਹੋਇਆ ਵਾ।
ਨਾ ਬੇਟਾ, ਉਹ ਗੱਲ ਅਲੱਗ ਹੈ, ਉਹ ਵਿਆਹ 'ਚ ਗਏ ਸੀ ਤੇ ਉਹ ਰੱਬ ਸਬੱਬੀ ਉੱਦਾਂ ਮੇਲ ਹੋਇਆ।
ਹੂੰ ਹੂੰ।
ਹੁਣ ਚਲਦੀ ਪਈ ਰਿਸ਼ਤੇ ਦੀ ਗੱਲ, ਤੇ ਰਿਸ਼ਤੇ ਦੀ ਗੱਲ ਵਿੱਚ ਪੁੱਤ ਮੈਂ ਉਹਨਾਂ ਨੂੰ ਪਿੱਛੇ ਨਹੀਂ ਕਰ ਸਕਦੀ ਹੈਗੀ।
ਚਲੋ ਠੀਕ ਆ ਮੰਮੀ, ਫਿਰ ਮੈਂ ਰਿੰਕੂ ਨੂੰ ਲੈ ਜਾਊਂਗਾ ਨਾਲ, ਨਾਲ ਭਾਬੀ ਨੂੰ ਲੈ ਜਾਵਾਂਗਾ।
ਹਾਂ, ਨਹੀਂ ਪੁੱਤ, ਵੇਖ ਪਤਾ ਕੀ ਹੈ, ਮੈਂ ਕਦੀ ਵੀ ਤੁਹਾਡੇ 'ਚ ਤੇ ਉਹਨਾਂ 'ਚ ਫਰਕ ਨਹੀਂ ਸਮਝਿਆ, ਠੀਕ ਹੈ ਨਾ? ਇੱਦਾਂ ਜੇ ਅਸੀਂ ਉਹਨਾਂ ਨੂੰ ਨਹੀਂ ਖੜਦੇ ਤੇ ਦਿਲ 'ਚ, ਚਾਚੀ ਦੇ ਦਿਲ 'ਚ ਗੱਲ ਨਹੀਂ ਆਏਗੀ ਵੀ ਇਹਨਾਂ ਨੇ ਸਾਨੂੰ ਪਿੱਛੇ ਕਰ ਦਿੱਤਾ। ਸਾਡਾ ਸਾਂਝਾ ਪਰਿਵਾਰ ਹੈ, ਇਕੱਠਾ ਪਰਿਵਾਰ ਹੈ, ਸ਼ੁਰੂ ਤੋਂ ਅਸੀਂ ਇਕੱਠੇ ਹੀ ਰਹੇ ਹਾਂ। ਤੇ ਪੁੱਤਰ ਇਹ ਕੰਮ ਨਹੀਂ ਕਰਨਾ ਹੈਗਾ। ਦੇਖ, ਉਹਨਾਂ ਨੂੰ ਅੱਗੇ ਨਾਲ ਲਾ ਕੇ ਫੇਰ ਤੁਰਨਾ ਵਾ। ਇਹ ਕੱਲ੍ਹ ਨੂੰ ਅੰਜੂ ਉਹਦਾ ਵੀ ਕਰਨਾ ਵਾ, ਅਨਮੋਲ ਦਾ ਵੀ ਕਰਨਾ ਹੈ।
ਅਨਮੋਲ ਦਾ ਵੀ ਕਰਨਾ, ਸਹੀ ਗੱਲ ਆ ਮੰਮੀ।
ਤੇ ਫਿਰ ਇਸ ਕਰਕੇ ਜੇ ਅਸੀਂ ਇੱਦਾਂ ਕਰਾਂਗੇ ਤੇ ਕੀ ਗੱਲ ਉਹਦੇ ਦਿਲ 'ਚ ਗੱਲ ਆਊ, ਉਹ ਨਹੀਂ ਇੱਦਾਂ ਕਰੂਗੀ। ਇਸ ਕਰਕੇ ਪੁੱਤਰ ਜਿਹੜੇ ਵੀ ਕੰਮ ਕਰਨੇ, ਇਕੱਠਾ ਪਰਿਵਾਰ ਹੈ, ਜਿਹੜੇ ਵੀ ਕੰਮ ਕਰਨੇ ਰਲ ਮਿਲ ਕੇ ਕਰਨੇ। ਮੈਨੂੰ ਇਹ ਚੀਜ਼ ਨਹੀਂ ਚੰਗੀ ਲੱਗਦੀ ਹੈਗੀ ਵੀ ਨਹੀਂ ਅਸੀਂ ਜਾਂ ਤੈਨੂੰ ਮੈਂ ਭੇਜ ਦੇਵਾਂ ਤੇ ਉਹਨਾਂ ਨੂੰ ਨਾ ਭੇਜਾਂ, ਇਕੱਠੇ ਹੀ ਜਾਣਾ ਵਾ।
ਨਹੀਂ ਮੰਮਾ, ਇਹ ਤੇ ਗੱਲ ਕਹਿਣ ਵਾਲੀ ਆ ਵੀ ਤੁਹਾਡੀ ਸੋਚ ਵਧੀਆ ਵਾ, ਤੁਸੀਂ ਤੇ ਇਹੋ ਹੀ ਚਾਹੁੰਦੇ ਸ਼ੁਰੂ ਤੋਂ ਵੀ ਸਾਡਾ ਪਰਿਵਾਰ ਇਕੱਠਾ ਰਵੇ।
ਹਾਂ।
ਤੇ ਮੰਮਾ ਕੋਈ ਨਹੀਂ, ਮੈਂ ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਜਾਵਾਂਗਾ।
ਹੁਣ ਦੇਖ ਮੇਰੀ ਗੱਲ ਸੁਣ, ਰਿੰਕੂ ਹਰ ਦੁੱਖ ਸੁੱਖ 'ਚ, ਖੁਸ਼ੀ ਵੇਲੇ, ਗਮੀ ਵੇਲੇ, ਹਰ ਵੇਲੇ ਨਾਲ ਖਲੋਤਾ ਹੁੰਦਾ ਸਾਡੇ, ਖਲੋਂਦਾ ਹੈ ਨਾ?
ਹਾਂਜੀ ਮੰਮੀ, ਹਾਂਜੀ ਹਾਂਜੀ।
ਤੇ ਫਿਰ ਮੈਂ ਕਿੱਦਾਂ ਉਹਨੂੰ ਪਿੱਛੇ ਛੱਡ ਦੇਵਾਂ?
ਹੋਰ ਮੰਮੀ, ਤੁਹਾਨੂੰ ਮੈਂ ਇੱਕ ਗੱਲ ਕਹਿਣ ਲੱਗਾ ਹਾਂ, ਰਿੰਕੂ ਨੂੰ ਜਿਹੜੇ ਮੈਂ ਪੈਸੇ ਦਿੱਤੇ ਸੀ ਨਾ ਰਿੰਗ ਵਾਸਤੇ, ਪਤਾ ਨਹੀਂ ਉਹਦੇ ਕੋਲ ਡਿੱਗ ਪਏ ਆ ਤੇ ਜਾਂ ਇੱਧਰ ਉੱਧਰ ਰੱਖੇ ਗਏ ਆ, ਬੜਾ ਟੈਨਸ਼ਨ ਦੇ ਵਿੱਚ ਸੀ।
ਹਾਂ। ਹਾਂ।
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਪੈਸਿਆਂ ਦੀ ਟੈਨਸ਼ਨ ਨਾ ਲਾਇਆ ਕਰ।
ਅੱਛਾ। ਹਾਂ ਹਾਂ।
ਮੈਂ ਕਿਹਾ ਵੇਖ ਜੇ ਲੱਭਣਗੇ ਠੀਕ ਹੈ, ਨਹੀਂ ਲੱਭਣਗੇ ਤੇ ਮੈਂ ਕਿਹੜਾ ਸੀਮਾ ਨੂੰ ਦੱਸਿਆ ਵੀ ਤੈਨੂੰ ਮੈਂ ਰਿੰਗ ਪਾਉਣੀ ਆ।
ਲੱਕੀ ਸੱਚ ਮੈਂ ਤਾਂ ਤੈਨੂੰ ਦੱਸਣਾ ਹੀ ਭੁੱਲ ਗਈ, ਇਹ ਗੱਲ ਨਾ ਸੀਮਾ ਨੇ ਵੀ ਮੇਰੇ ਨਾਲ ਕੀਤੀ ਸੀਗੀ ਪੈਸਿਆਂ ਦੀ, ਵੀ ਪੈਸੇ ਗਵਾਚ ਗਏ ਆ।
ਪਰ ਮੰਮਾ ਸੀਮਾ ਨੂੰ ਤਾਂ ਪਤਾ ਹੀ ਨਹੀਂ।
ਸੀਮਾ ਨਾਲ ਅੰਜੂ ਗੱਲ ਕਰ ਗਈ ਹੈ।
ਅੰਜੂ ਭਾਬੀ ਨੇ ਗੱਲ ਕੀਤੀ?
ਹਾਂ, ਅੰਜੂ ਨੇ ਗੱਲ ਕੀਤੀ ਹੈ ਵੀ ਮਤਲਬ ਕਿ ਇੱਦਾਂ ਗਵਾਚ ਗਏ ਨੇ ਪੈਸੇ ਰਿੰਕੂ ਦੇ, ਤੇ ਤੁਸੀਂ ਹੁਣ ਜਿਹੜੀ ਵੀ ਚੀਜ਼ ਲੈਣੀ ਆ ਨਾ, ਉਹ ਤੁਸੀਂ ਲੱਕੀ ਭਾਜੀ ਨੂੰ ਕਹੋ ਆਪਣੇ ਪੈਸਿਆਂ ਦੀ ਲਵੋ। ਉਹ
ਪਰ ਮੰਮੀ ਉਹ ਤੇ ਪੈਸੇ ਮੈਂ ਹੀ ਦਿੱਤੇ ਸੀ ਰਿੰਕੂ ਨੂੰ।
ਪਰ ਉਹਦੇ ਦਿਲ 'ਚ ਇਹ ਗੱਲ ਹੈ ਨਾ ਵੀ ਸ਼ਾਇਦ ਲੱਕੀ ਰਿੰਕੂ ਕੋਲੋਂ ਪੈਸੇ ਮੰਗਣ ਡਿਆ ਤੇ ਤਾਂ ਚੀਜ਼ ਲਿਆਉਣੀ ਇਹਦੇ ਕੋਲ ਪੈਸੇ, ਉਹਨੂੰ ਥੋੜਾ ਪਤਾ ਹੈਗਾ ਵੀ ਤੂੰ ਉਹਨੂੰ ਪੈਸੇ ਦਿੱਤੇ ਆ।
ਪਰ ਮੰਮੀ ਮੈਂ ਤੇ ਰਿੰਕੂ ਨੂੰ ਮਨਾ ਕੀਤਾ ਸੀ ਵੀ ਘਰ ਗੱਲ ਕੋਈ ਵੀ ਪੈਸਿਆਂ ਵੱਲੋਂ ਨਾ ਕਰੀ, ਵੀ ਆਪਾਂ ਸੋਨੇ ਦੀ ਚੀਜ਼ ਲੈ ਕੇ ਆਉਣੀ ਆ।
ਇਹੋ ਹੀ ਗੱਲ ਤੇ ਨਾ ਸੀਮਾ ਮੈਨੂੰ ਪੁੱਛਦੀ ਪਈ ਸੀਗੀ ਕਿ ਮੰਮੀ ਸੁਨਿਆਰੇ ਨੂੰ ਕੁਛ ਬਣਨ ਨੂੰ ਦਿੱਤਾ ਤੁਸੀਂ? ਉਹਦੇ ਦਿਮਾਗ 'ਚ ਇਹ ਸੀ ਵੀ ਸ਼ਾਇਦ ਮਨਮੀਤ ਵਾਸਤੇ ਕੁਛ ਬਣਾਇਆ ਵਾ, ਉਹਨੂੰ ਆਪਣੇ ਬਾਰੇ ਤਾਂ ਉਹਨੂੰ ਹੈ ਹੀ ਨਹੀਂ ਆ, ਤੈਨੂੰ ਪਤਾ ਉਹਨੂੰ ਆਪਣਾ ਨਹੀਂ ਹੁੰਦਾ। ਤੇ ਉਹਦੇ ਦਿਮਾਗ 'ਚ ਇਹੋ ਹੀ ਸੀ ਵੀ ਸ਼ਾਇਦ ਮਨਮੀਤ ਵਾਸਤੇ ਕੁਛ ਬੰਨਾ ਦਿੱਤਾ ਹੋਇਆ, ਤੇ ਉਹ ਮੈਨੂੰ ਪੁੱਛਦੀ ਵੀ ਸੀਗੀ ਵੀ ਕੀ ਬਣਵਾਇਆ। ਮੈਂ ਕਿਹਾ ਪੁੱਤ ਮੈਨੂੰ ਨਹੀਂ ਪਤਾ ਹੈਗਾ।
ਅੱਛਾ ਜੀ, ਮੈਂ ਸੋਚਦਾ ਪਿਆ ਸੀ ਵੀ ਸ਼ਾਇਦ ਰਿੰਕੂ ਨੇ ਗੱਲ ਕਰਤੀ ਹੈ, ਪਰ ਰਿੰਕੂ ਨੇ ਗੱਲ ਨਹੀਂ ਕੋਈ ਕੀਤੀ ਫਿਰ, ਕਿਉਂਕਿ ਉਹਦੇ ਮਨ 'ਚ ਤੇ ਇਹੋ ਹੀ ਆ ਨਾ ਕਿ ਮਨਮੀਤ ਵਾਸਤੇ ਕੁਛ ਬਣਾਉਣਾ ਵਾ।
ਪੁੱਤ ਰਿੰਕੂ ਨੇ ਅੰਜੂ ਨਾਲ ਗੱਲ ਕੀਤੀ ਹੋਏਗੀ ਤੇ ਅੰਜੂ ਨੇ ਸੀਮਾ ਨਾਲ ਗੱਲ ਕੀਤੀ ਆ ਨਾ। ਫਿਰ ਸੀਮਾ ਨਾਲ ਗੱਲ ਤੇ ਤਾਂ ਹੀ ਕੀਤੀ ਆ ਨਾ ਜੇ ਉਹਨੇ ਰਿੰਕੂ, ਨਹੀਂ ਤੇ ਅੰਜੂ ਨੂੰ ਕਿੱਥੋਂ ਪਤਾ ਲੱਗ ਗਿਆ ਇਹ ਗੱਲ ਦਾ?
ਹਾਂ ਮੰਮਾ, ਇਹ ਵੀ ਗੱਲ ਸੋਚਣ ਵਾਲੀ ਹੈ, ਸਹੀ ਗੱਲ ਆ। ਪਰ ਮੇਰੇ ਮਨਾ ਕਰਨ ਦੇ ਬਾਵਜੂਦ ਵੀ ਗੱਲ ਕਰਤੀ ਫਿਰ ਰਿੰਕੂ ਨੇ।
ਹੁਣ ਇਹ ਤੇ ਰਿੰਕੂ ਨੂੰ ਪਤਾ ਹੋਏਗਾ ਨਾ।
ਚਲੋ ਕੋਈ ਨਹੀਂ, ਮੈਂ ਪੁੱਛ ਲਾਂਗਾ ਰਿੰਕੂ ਨੂੰ।
ਆਹੋ, ਪੁੱਛ ਕੇ ਵੇਖੀ ਨਾ ਵੀ ਤੂੰ ਗੱਲ ਕੀਤੀ ਹੈ ਅੰਜੂ ਦੇ ਨਾਲ।
ਹਾਂ, ਮੈਂ ਕਰੂੰਗਾ ਗੱਲ, ਕੋਈ ਨਹੀਂ।
ਹਾਂ ਲੱਕੀ, ਨਾਲੇ ਮੇਰੀ ਇੱਕ ਗੱਲ ਸੁਣ, ਹੁਣ ਨਾ ਭੈਣ ਨੂੰ ਜ਼ਿਆਦਾ ਡਾਂਟਿਆ ਨਾ ਕਰ, ਜ਼ਿਆਦਾ ਨਾ ਉਹਦੇ ਤੇ ਸਖਤੀ ਕਰਿਆ ਕਰ ਪੁੱਤ, ਥੋੜਾ ਜਿਹਾ ਉਹਨੂੰ ਲਾਨ ਪਾਨ ਦਿਆ ਕਰ, ਬਣ ਠਣ ਕੇ ਰਹਿਣ ਦਿਆ ਕਰ। ਪਤਾ ਕਿਸੇ ਵੇਲੇ ਵੀ ਕੋਈ ਆ ਜਾਂਦਾ, ਇਦਾਂ ਥੋੜਾ ਬਣੀ ਰਹਿਣਾ ਕਰਨਾ ਉਹਨੇ।
ਚਲੋ ਠੀਕ ਆ ਮੰਮਾ, ਨਹੀਂ ਕਹਿੰਦਾ, ਕਿਉਂਕਿ ਭੈਣ ਤੇ ਵੈਸੇ ਵੀ ਹੁਣ ਸਾਡੀ ਪ੍ਰਾਹੁਣੀ ਹੋ ਗਈ ਆ।
ਹੂੰ। ਹੂੰ।
ਕੀ ਪ੍ਰਾਹੁਣੀ ਹੋ ਗਈ?
ਲੈ ਭੈਣੇ, ਹੁਣ ਤੂੰ ਪ੍ਰਾਹੁਣੀ ਆ, ਹੋਰ ਥੋੜ੍ਹੇ ਚਿਰ ਤੱਕ ਤੇਰਾ ਵਿਆਹ ਕਰ ਦੇਣਾ ਸੀ।
ਉਹ ਜਾਓ, ਤੁਹਾਨੂੰ ਵੈਸੇ ਮੈਨੂੰ ਘਰੋਂ ਕੱਢਣ ਦੀ ਕਾਹਲੀ ਪਈ ਰਹਿੰਦੀ ਆ, ਐਵੇਂ ਹੀ ਇੱਕੋ ਗੱਲ ਕਰੀ ਜਾਂਦੇ ਨੇ ਪ੍ਰਾਹੁਣੀ।
ਨਾ ਪੁੱਤ, ਧੀਆਂ ਪ੍ਰਾਹੁਣੀਆਂ ਹੀ ਹੁੰਦੀਆਂ ਬੇਟਾ।
ਨਹੀਂ, ਪਹਿਲਾਂ ਮੈਨੂੰ ਤੁਸੀਂ ਇਹ ਦੱਸੋ, ਮੈਂ ਜ਼ਿਆਦੀਆਂ ਰੋਟੀਆਂ ਖਾਣੀ ਆ ਕਿਤੇ?
ਲੈ ਭੈਣੇ, ਤੂੰ ਇਹ ਨਾ ਸੋਚਿਆ ਕਰ ਜ਼ਿਆਦਾ ਰੋਟੀਆਂ ਖਾਨੀ ਘੱਟ ਰੋਟੀਆਂ ਖਾਨੀ ਆ। ਹੁਣ ਤੇ ਜਦੋਂ ਤੂੰ ਆਇਆ ਕਰੇਂਗੀ ਨਾ, ਸਾਨੂੰ ਵੀ ਚਾਅ ਹੋਏਗਾ ਸਾਡਾ ਭਾਈ ਆਇਆ ਵਾ।
ਐਵੇਂ ਹੀ।
ਭਾਈ ਆ। ਆਹੋ।
ਤੈਨੂੰ ਪਤਾ, ਮੈਂ ਬਸ ਇਹੋ ਦਿਨ ਉਡੀਕਣ ਡਿਆ ਵੀ ਸਾਡਾ ਭਾਈਆ ਵੀ ਕਦੋਂ ਆਵੇ ਤੇ ਮੈਂ ਉਹਨੂੰ ਭਾਈਆ ਕਹਿ ਕੇ ਆਵਾਜ਼ ਮਾਰਾਂ।
ਕਿਉਂ ਮਨਮੀਤ, ਸ਼ਰਮਾ ਗਈ?
ਹਾਂਜੀ।
ਹਾਂ, ਸ਼ਰਮ ਆ ਗਈ ਹੈ ਨਾ। ਤੈਨੂੰ ਪਤਾ ਸਾਡਾ ਭਾਈਆ ਵੀ ਸਰਦਾਰ ਆ, ਮੇਰੇ ਵਾਂਗੂ ਸੋਹਣੀ ਦਸਤਾਰ ਬੰਨੂਗਾ। ਠੀਕ ਆ ਨਾ? ਕਰਾਉਣਾ ਨਾ ਵਿਆਹ? ਕਹਿੰਦੀ ਨਹੀਂ ਕਰਾਉਣਾ। ਚਲੋ ਮੰਮੀ ਠੀਕ ਆ, ਫਿਰ ਤੁਸੀਂ ਮਾਰੋ ਗੱਲਾਂ ਤੇ ਮੈਂ ਰਿੰਕੂ ਨੂੰ ਮਿਲਣਾ। ਠੀਕ ਹੈ ਨਾ?
ਹਾਂ, ਮਿਲ ਲਾ ਮਿਲ ਲਾ ਕੋਈ ਨੀ।
ਹਾਂ, ਫਿਰ ਅੱਗੋਂ ਗੱਲ ਤੋਰੀਏ ਕੀ ਕਰਨਾ ਅੱਗੋਂ।
ਹਾਂ ਠੀਕ ਆ।
ਠੀਕ ਜੀ।
ਮੰਮਾ, ਤੁਸੀਂ ਕਿੱਦਾਂ ਕਹੀ ਜਾਂਦੇ ਰਿਸ਼ਤੇ ਵੱਲੋਂ?
ਹੂੰ।
ਤੁਸੀਂ ਤੇ ਕੱਲ ਕਿਤੇ ਗਏ ਵੀ ਨਹੀਂ, ਤੁਸੀਂ ਕਿਹੜੇ ਵੇਲੇ ਮੁੰਡਾ ਵੇਖ ਆਏ ਹੋ?
ਕੱਲ ਪੁੱਤ ਅਸੀਂ ਸ਼ਾਮੀ ਗਏ ਸੀ, ਮੈਂ ਤੇ ਤੇਰੀ ਚਾਚੀ, ਅਸੀਂ ਦੋਵੇਂ ਜਣੀਆਂ ਵੇਖ ਕੇ ਆਈਆਂ ਮੁੰਡਾ। ਮੁੰਡਾ ਸੋਹਣਾ ਵਾ ਤੇ ਇਹ ਆ ਵੀ ਤੂੰ ਜਿੱਦਾਂ ਤੂੰ ਕਹਿੰਦੀ ਹੈ ਨਾ ਮੁੰਡਾ ਮੈਨੂੰ ਸਰਦਾਰ ਚਾਹੀਦਾ, ਸਰਦਾਰ ਆ ਮੁੰਡਾ। ਉਹ ਤਾਂ ਕਰਨਾ ਤੇ ਹੈਗਾ ਹੀ ਆ। ਤੇ ਮੈਂ ਸਗੋਂ ਕਿਹਾ ਸੀ, ਮੈਂ ਕਿਹਾ ਪਹਿਲਾਂ ਮੈਂ ਆ ਕੇ ਲੱਕੀ ਨਾਲ ਗੱਲ ਕਰ ਲਾਂ, ਰਿੰਕੂ ਨਾਲ ਗੱਲ ਕਰ ਲਾਂ, ਸਾਰੀ ਗੱਲ ਪਤਾ ਉਹਨਾਂ ਨਾਲ ਕਰ ਲਈਏ ਵੀ ਘਰ ਬਾਰ ਸਹੀ ਆ, ਮੁੰਡਾ ਸਹੀ ਆ, ਤੇ ਫੇਰ ਹੀ ਮੈਂ ਤੇਰੇ ਨਾਲ ਗੱਲ ਕਰਨੀ ਸੀ।
ਮੰਮਾ, ਹਜੇ ਨਹੀਂ ਮੇਰਾ ਵਿਆਹ ਕਰਾਉਣ ਨੂੰ ਦਿਲ ਕਰਦਾ, ਹਜੇ ਮੇਰਾ ਦਿਲ ਕਰਦਾ ਮੈਂ ਤੁਹਾਡੇ ਕੋਲ ਹੀ ਰਵਾਂ।
ਪੁੱਤਰ, ਕਰਨਾ ਤੇ ਹੈਗਾ ਹੀ ਇੱਕ ਦਿਨ, ਉਮਰ ਲੰਘਦੀ ਜਾਂਦੀ ਆ ਪੁੱਤ, ਤੇ ਕਰਨਾ ਤੇ ਹੈਗਾ ਵਾ, ਤੇ ਸਗੋਂ ਜਿਹੜਾ ਭਾਰਾ ਲੱਥ ਜੇ ਉਹ ਚੰਗਾ ਹੁੰਦਾ।
ਚਲੋ ਉਹ ਤੇ ਤੁਹਾਡੀ ਗੱਲ ਸਹੀ ਆ ਵੀ ਧੀਆਂ ਤੁਸੀਂ ਕਹਿੰਦੇ ਜੇ ਭਾਰਾ, ਪਰ ਮੇਰਾ ਨਹੀਂ ਹਜੇ ਦਿਲ ਕਰਦਾ ਤੁਹਾਨੂੰ ਛੱਡ ਕੇ ਜਾਣ ਨੂੰ।
ਇੰਝ ਹੀ ਕਹੀਦਾ ਮਨਮੀਤ, ਅਜੇ ਨਹੀਂ ਦਿਲ ਕਰਦਾ, ਪਰ ਤੈਨੂੰ ਪਤਾ ਵਾ ਮਾਂ ਪਿਓ ਨੂੰ, ਭੈਣ ਭਰਾਵਾਂ ਨੂੰ ਕਿੰਨੀ ਟੈਨਸ਼ਨ ਹੁੰਦੀ ਆ ਵੀ ਭੈਣ ਜਵਾਨ ਹੋਈ ਆ ਤੇ ਉਹਦੇ ਵੀ ਆਪਾਂ ਹੱਥ ਪੀਲੇ ਕਰੀਏ ਤੇ ਆਪਣੇ ਸਿਰ ਤੋਂ ਬੋਝ ਲਾਏ। ਵੇਖ, ਕਰਨਾ ਤੇ ਹੁੰਦਾ ਹੀ ਆ ਇੱਕ ਦਿਨ। ਹੁਣ ਮੈਂ ਤੇਰੇ ਨਾਲ ਇਹ ਗੱਲ ਕਰਨਾ ਚਾਹੁੰਦੀ ਆ ਵੀ ਮੁੰਡਾ ਪਸੰਦ ਆ ਗਿਆ ਮੰਮਾ ਉਹਨਾਂ ਨੂੰ ਤੇ ਆਪਾਂ ਵੀ ਵੇਖ ਆਉਣਾ ਵਾ। ਤੇ ਦੂਜੀ ਇਹ ਗੱਲ, ਹੁਣ ਤੂੰ ਜ਼ਿਆਦਾ ਕੰਮ 'ਚ ਧਿਆਨ ਦਿਆ ਕਰ, ਮੇਰੇ ਨਾਲ ਕੰਮ ਜ਼ਿਆਦਾ ਕਰਵਾਇਆ ਕਰ, ਫਿਰ ਤੈਨੂੰ ਉਹੀ ਆਦਤ ਰਹੇਗੀ, ਉੱਥੇ ਜਾ ਕੇ ਫਿਰ ਤੂੰ ਔਖੀ ਨਹੀਂ ਹੋਏਗੀ।
ਪਰ ਕੰਮ ਤੇ ਭਾਬੀ ਜੀ ਮੈਂ ਤੁਹਾਡੇ ਨਾਲ ਸਾਰਾ ਹੀ ਕਰਾਨੀ ਆ।
ਹਾਂ, ਮੈਨੂੰ ਪਤਾ ਤੂੰ ਸਾਰਾ ਕਰਾਉਣੀ ਆ। ਹੁਣ ਇੱਕ ਦੋ ਗੱਲਾਂ ਨਾ, ਜਿਵੇਂ ਮੰਮਾ ਇਹ ਸਾਗ ਨਹੀਂ ਬਣਾਉਂਦੀ ਹੈਗੀ, ਹੁਣ ਸਾਗ ਵੀ ਬਣਾਉਣਾ ਸਿੱਖ ਲਾ।
ਉਹ ਤਾਂ ਉੱਥੇ ਤੈਨੂੰ ਕੱਲਿਆਂ ਕੰਮ ਕਰਨਾ ਪੈਣਾ, ਸੱਸ ਤੇਰੀ ਬਜ਼ੁਰਗ ਆ, ਸੱਸ ਦੀ ਸੇਵਾ ਕਰਨੀ ਆ, ਸਾਰਾ ਕੰਮ ਤੂੰ ਘਰ ਦਾ ਕਰਨਾ, ਘਰ ਸਾਰਾ ਤੂੰ ਸਾਂਭਣਾ ਪੁੱਤ, ਤੇਰਾ ਹੀ ਆ ਉੱਥੇ ਸਭ ਕੁਛ।
ਕਰਨਾ ਪੈਣਾ ਵਾ।
ਪਤਾ ਕੀ ਆ ਮੰਮਾ, ਡਰ ਜਿਹਾ ਲੱਗਦਾ ਵਾ ਵਿਆਹ ਕਰਾਉਣ ਤੋਂ, ਪਤਾ ਨਹੀਂ ਅਗਲਾ ਪਰਿਵਾਰ ਕਿਵੇਂ ਦਾ ਵਾ, ਕਿਵੇਂ ਦਾ ਨਹੀਂ ਆ।
ਲੈ ਇਹ ਕੀ ਗੱਲ ਕੀਤੀ ਮਨਮੀਤ, ਅਗਲਾ ਪਰਿਵਾਰ ਕਿਵੇਂ ਦਾ, ਇਹ ਥੋੜੀ ਸੋਚੀਦਾ। ਹੁਣ ਵੇਖ, ਮੈਂ ਵੀ ਤੇ ਆਈ ਆ ਇਸ ਘਰ 'ਚ, ਮੈਂ ਵੀ ਤੇ ਰਹਿਣੀ ਆ, ਕਿੰਨਾ ਵਧੀਆ ਮੇਰਾ ਪਰਿਵਾਰ ਆ। ਤੂੰ ਕਿੰਨੀ ਚੰਗੀ ਆ, ਮੰਮੀ ਕਿੰਨੇ ਚੰਗੇ, ਤੇਰੇ ਵੀਰ ਕਿੰਨਾ ਚੰਗਾ ਵਾ, ਚਾਚੀ ਹੋਣੀ ਸਾਰੇ ਕਿੰਨੇ ਚੰਗੇ ਆ, ਅੰਜੂ ਵੀ ਤੇ ਆਈ ਆ। ਜੇ ਮਨਮੀਤ ਆਪ ਚੰਗੇ ਨਾ, ਸਾਰੇ ਚੰਗੇ ਆ।
ਉਹ ਤੇ ਗੱਲ ਠੀਕ ਹੈ ਭਾਬੀ ਜੀ, ਹੁਣ ਏਦਾਂ ਮੈਨੂੰ ਇਹ ਹੁੰਦਾ ਕਿ ਮੈਂ ਆਪਣੀ ਮਾਂ ਨਾਲ ਹਰ ਇੱਕ ਗੱਲ ਸ਼ੇਅਰ ਕਰ ਲੈਂਦੀ ਆ, ਤੁਹਾਡੇ ਨਾਲ ਕਰ ਲੈਂਦੀ ਆ, ਅਗਲੇ ਘਰ ਕੋਈ ਸੁਣੇ ਮੇਰੀ ਗੱਲ ਨਾ ਸੁਣੇ, ਸੱਸ ਮਾਂ ਸੁਣੇ ਤੇ ਫਿਰ ਮੈਨੂੰ।
ਸੁਣੇਗੀ। ਜੇ ਵੇਖ ਮੈਨੂੰ ਕੋਈ ਗੱਲ ਹੁੰਦੀ ਹੈ ਜਾਂ ਕੋਈ ਦੁੱਖ ਸੁੱਖ ਹੁੰਦਾ ਤੇ ਮੈਂ ਮੰਮੀ ਨਾਲ ਕਰਦੀ ਆ ਨਾ, ਸਾਰੀ ਗੱਲ ਸੁਣਦੇ ਆ ਨਾ, ਉਹ ਵੀ ਸੁਣਨਗੇ।
ਸੁਣਨਗੇ ਪੁੱਤ, ਅਸਲੀ ਮਾਵਾਂ ਉਹੀ ਹੁੰਦੀਆਂ ਬੇਟਾ। ਬਾਕੀ ਰਹੀ ਕੰਮ ਕਾਰ ਦੀ ਗੱਲ, ਆ ਸਾਗ ਸੂਗ ਦੀਆਂ ਗੱਲਾਂ, ਇਹ ਤੇ ਪੁੱਤਰ ਆਪੇ ਹੌਲੀ ਹੌਲੀ ਜਦੋਂ ਜਾਓ ਨਾ, ਪੁੱਛੋ ਨਾ, ਦੱਸ ਦਿੰਦੀਆਂ ਸੱਸ ਮਾਵਾਂ, ਦੱਸਦੀ ਆ ਵੀ ਨਹੀਂ ਆਂਦਾ ਬਣਾਉਣਾ ਜਾਂ ਕਿੱਦਾਂ ਵਾ, ਤੇ ਆਪੇ ਸੱਸ ਮਾਂ ਤੈਨੂੰ ਦੱਸੂਗੀ ਨਾ ਕੋਲ, ਕੁਛ ਅਸੀਂ ਸਿਖਾ ਕੇ ਤੈਨੂੰ ਇੱਥੋਂ ਭੇਜਾਂਗੇ ਵੀ ਇਦਾਂ ਨਹੀਂ ਇਦਾਂ ਬਣਾਉਣਾ ਵਾ। ਬਾਕੀ ਕੋਈ ਗੱਲ ਨਹੀਂ ਪੁੱਤਰ, ਇਹ ਨਹੀਂ ਕਹੀਦਾ ਹੁੰਦਾ, ਸੱਸ ਨਾਲ ਵੀ ਗੱਲ ਆਪਣੇ ਦਿਲ ਦੀ ਕਰੀਦੀ ਆ, ਅੱਗੋਂ ਸੱਸ ਮਾਂ ਵੀ ਸੁਣਦੀ ਆ, ਅਸਲੀ ਮਾਵਾਂ ਪੁੱਤ ਉਹੀ ਹੁੰਦੀਆਂ ਵਾ, ਠੀਕ ਹੈ ਨਾ?
ਤੇ ਜੇ ਤੂੰ ਕਹੇਂਗੀ ਨਾ, ਮਹੀਨਾ 2 ਮਹੀਨੇ ਤੇ ਅਜੇ ਮੰਮਾ ਹੋਣ ਲੱਗ ਹੀ ਜਾਣੇ ਇਹਦੇ ਵਿਆਹ 'ਚ,
ਠੀਕ।
ਹਾਂ, ਲੱਗ ਜਾਣੇ।
ਹਨਾ? ਤੇ ਜੇ ਤੂੰ ਕਹੇਂਗੀ ਨਾ ਥੋੜੀ ਜਿਹੀ ਸਿਲਾਈ ਵੀ ਸਿੱਖ ਲਾ, ਵੇਖ ਥੋੜਾ ਬਹੁਤਾ ਜੇ ਸਿਲਾਈ ਦਾ ਵੀ ਹੁੰਦਾ ਹੋਏਗਾ ਨਾ, ਤੇ ਆਪਣਾ ਕਰ ਸਕੇਂਗੀ ਤੂੰ ਘਰ ਜਾ ਕੇ ਕੰਮ।
ਮੈਨੂੰ ਨੀ ਸ਼ੌਂਕ ਹੈਗਾ ਮੰਮਾ ਸਿਲਾਈ ਦਾ, ਤੁਸੀਂ ਉਦੋਂ ਵੀ ਕਹਿੰਦੇ ਸੀ ਮੇਰਾ ਨੀ ਦਿਲ ਕਰਦਾ ਸਿਲਾਈ ਦਾ।
ਪੁੱਤ ਉਹ ਨਹੀਂ, ਮੇਰੀ ਗੱਲ ਸੁਣ ਤੂੰ ਨਾ, ਉਹ ਨਹੀਂ ਗੱਲ ਹੈਗੀ ਵੀ ਜ਼ਰੂਰ ਅਸੀਂ ਸੂਟ ਹੀ ਸੀਨੇ ਜਾਂ ਕਿਸੇ ਵੇਲੇ ਉਧੜਿਆ ਟਾਂਕਾ ਤੋਪਾ ਹੀ ਲਾਣਾ ਪੈ ਜਾਂਦਾ ਪੁੱਤਰ, ਇੰਨਾ ਕੁ ਤੇ ਬੰਦੇ ਨੂੰ ਹੋਣਾ ਚਾਹੀਦਾ, ਇੰਨੀ ਕੁ ਜਾਂਚ ਹੋਣੀ ਚਾਹੀਦੀ ਹੈ।
ਉਹ ਤੁਸੀਂ ਲਾ ਦਿਆ ਕਰਿਓ,
ਵੇਖ ਲਾ।
ਚੱਲ
ਤੁਹਾਨੂੰ ਮੈਂ ਦੇ ਦਿਆ ਕਰੂੰਗੀ।
ਠੀਕ ਆ, ਮੈਂ ਲਾ ਲਿਆ ਤੇ ਹੋਰ ਕੀ, ਕੋਈ ਨੀ।
ਮਨਮੀਤ ਵੀ ਫਿਰ ਭੋਲੀ ਦੀ ਭੋਲੀ ਹੀ ਆ। ਇਹੋ ਹੀ ਗੱਲਾਂ ਤੇ ਤੇਰੀਆਂ ਸਾਨੂੰ ਚੰਗੀਆਂ ਲੱਗਦੀਆਂ ਵਾ। ਮੰਮਾ ਜਦੋਂ ਇਹਨੇ ਚੱਲ ਜਾਣਾ ਨਾ, ਸਾਡੀ ਘਰ ਦੀ ਅੱਧੀ ਰੌਣਕ ਹੋ ਜਾਣੀ, ਹਨਾ, ਰੌਣਕ ਘਟ ਜਾਣੀ ਆ।
ਹਾਂ, ਉਹੀ ਤੇ ਹੋਰ ਕੀ, ਰੌਣਕ ਹੈ ਇਹਦੇ ਨਾਲ ਘਰ ਚ।
ਛੇਤੀ ਛੇਤੀ ਆਇਆ ਕਰੀ ਮਨਮੀਤ ਫਿਰ ਤੂੰ, ਠੀਕ ਹੈ ਨਾ?
ਹਾਂ ਹਾਂ।
ਚਲੋ ਚਲਾ ਵੇਖੀਏ ਕੋਈ ਕੰਮ ਕਰ।
ਚਲ।